ਕਦੇ ਕੱਲਾ ਬਹਿ ਕੇ ਸੋਚੀਂ ਤੂੰ, ਤੇਰਾ ਕਿਸੇ ਵੀ ਸਾਥ ਨਿਭਾਉਣਾ ਨਹੀਂ। ਹਾਂ। ਤੂੰ ਠੱਗੀਆਂ ਮਾਰੇ ਜਿਨ੍ਹਾਂ ਲਈ, ਤੈਨੂੰ ਕੋਲੇ ਖੜ੍ਹੇ ਛਡਾਉਣਾ ਨਹੀਂ। ਜਦ ਬੈਲ ਮਾਰਨੀ ਹੋਣੀ ਨੇ, ਦੱਸ ਕਿਹੜੀ ਕੋਠੜੀ ਲੁਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਹੋ ਭਵ ਸਾਗਰ ਦੇ ਵਿੱਚ ਡੁੱਬ ਜੇਗਾ, ਤੇਰਾ ਇੰਨਾ ਲੰਮਾ ਗੋਤਾ ਨਹੀਂ। ਆ ਬਾਗਾਂ ਦੇ ਵਿੱਚ ਸਦਾ ਬੋਲਦਾ, ਬੰਦਿਆ ਰਹਿਣਾ ਤੋਤਾ ਨਹੀਂ। ਆਖਰ ਨੂੰ ਚੁੰਝ ਜਵਾਬ ਦਊ, ਦੱਸ ਕਿੰਨੀਆਂ ਕੁ ਅੰਬੀਆਂ ਟੁੱਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਤੂੰ ਕਿਹੜੇ ਬਾਗ ਦੀ ਮੂਲੀ ਐ, ਇੱਥੇ ਸ਼ਾਹ ਸਿਕੰਦਰ ਖੜ੍ਹੇ ਨਹੀਂ। ਹੋਣੀ ਦੇ ਅੱਗੇ ਹਾਰ ਗਏ, ਇੱਥੇ ਅਰਜਨ ਵਰਗੇ ਅੜੇ ਨਹੀਂ। ਕੌਰੂ ਵੀ ਖਾਲੀ ਹੱਥ ਗਿਆ, ਕੀ ਵੱਧ ਓਸ ਤੋਂ ਲੁੱਟ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਹੋ ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਤੈਨੂੰ ਜੱਗ ਦਿਖਾਇਆ ਜਿਨ੍ਹਾਂ ਨੇ, ਸਿਰ ਪੈਰਾਂ ਉੱਤੇ ਧਰਿਆ ਕਰ। ਸਿੱਧਾ ਜਾਵੇਂਗਾ ਨਰਕਾਂ ਨੂੰ ਜੇ ਇਸ ਮੋੜ ਤੋਂ ਉੱਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਕੁਝ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀਂ ਲਾ ਲੈ ਤੂੰ। ਹਾਂ। ਕੀ ਵਿਗੜਿਆ ਡੁੱਲ੍ਹਿਆਂ ਬੇਰਾਂ ਦਾ, ਚੱਕ ਝੋਲੀ ਦੇ ਵਿੱਚ ਪਾ ਲੈ ਤੂੰ। ਫਿਰ ਕੀਮਤ ਪੈ ਜੂ ਹੀਰੇ ਦੀ, ਹੀਰੇ ਦੀ ਕੀਮਤ ਪੈ ਜੂ ਹੀਰੇ ਦੀ, ਜਦ ਦਰ ਪੂਰੇ ਦੇ ਝੁਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਓ ਚੱਠਿਆ ਬਿਨ ਕਰਮ ਕਮਾਇਆਂ ਤੋਂ ਉਹਦੇ ਦਰ ਨੀਵਾਂ ਹੋਣਾ ਪਊ। ਜੇ ਸ਼ਮਲੇ ਵਾਲਿਆ ਨਾ ਮੰਨੀ, ਹੱਥ ਮਾਰ ਮੱਥੇ ਤੇ ਰੋਣਾ ਪਊ।
ਜੇ ਸ਼ਮਲੇ ਵਾਲਿਆ ਨਾ ਮੰਨੀ, ਫਿਰ ਅੰਤ ਸਮੇਂ ਪਛਤਾਉਣਾ ਪਊ।
ਤੂੰ ਵੀ ਮੌਸਮੀ ਮੇਵਿਆ ਈ, ਪੱਤਝੜ ਦੇ ਵਿੱਚ ਸੁੱਕ ਜਾਏਗਾ।
ਓ ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ।
ਹੋ ਹੋ। ਲਓ ਵੀ ਮਿੱਤਰੋ, ਸਾਰੇ ਜਾਣੇ ਦੱਸਿਓ ਕਿਵੇਂ ਲੱਗੀ ਗੱਲਬਾਤ, ਕਿਉਂਕਿ ਸ਼ਮਲਾ ਸਾਹਿਬ ਨੇ ਲਿਖਿਆ, ਬਹੁਤ ਸੋਹਣੀਆਂ ਗੱਲਾਂ ਲਿਖੀਆਂ, ਸੱਚ ਹੈ।
ਬਿਲਕੁਲ ਸੱਚ ਹੈ ਜੀ।
ਬਿਲਕੁਲ ਸੱਚ ਹੈ। ਇਹ ਪਾਣੀ ਦਾ ਬੁਲਬੁਲਾ ਜ਼ਿੰਦਗੀ, ਕੋਈ ਪਤਾ ਨਹੀਂ ਕਦੋਂ ਐ ਪੜਾਕਾ ਜਿਹਾ ਪੈ ਜੇ, ਇੱਕ ਮਾੜੀ ਜਿਹੀ ਠੋਕਰ, ਬਸ ਗੱਲ ਖਤਮ।
ਕੱਚੇ ਘੜੇ ਵਾਲੀ ਉਹ ਗੱਲ ਹੈ।
ਕੱਚੇ ਘੜੇ ਵਾਲੀ ਗੱਲ ਹੈ। ਤੇ ਭਰਾਵੋ, ਜ਼ਿੰਦਗੀ ਨੂੰ ਜਿਉ, ਆਨੰਦ ਲਓ ਤੇ ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ। ਹੁਣ ਠੀਕ ਹੋਇਆ।